ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਸਾਰਿਆਂ ਦਾ ਅੱਜ ਦੀ ਵੀਡੀਓ ਦੇ ਵਿੱਚ। ਵੀਰ ਜੀ, ਹੁਣ ਸੀਜ਼ਨ ਚੱਲ ਰਿਹਾ ਜੀ, ਇਸ ਕਰਕੇ ਹਰ ਰੋਜ਼ ਵੀਡੀਓ ਨਹੀਂ ਪਾ ਹੁੰਦੀ ਜੀ। ਅੱਜ ਆਪਾਂ ਤੁਹਾਨੂੰ ਬਾਰਾਂ ਫੁੱਟ, ਤੇਰਾਂ ਫੁੱਟ, ਚੌਦਾਂ ਫੁੱਟ ਤੇ ਸੋਲਾਂ ਫੁੱਟ ਟ੍ਰੇਲਰ ਦਿਖਾਵਾਂਗੇ ਜੀ। ਬਹੁਤ ਹੀ ਸੋਹਣੀ ਲੁੱਕ ਦੇ ਵਿੱਚ ਰੈਡੀ ਹੋਏ ਹੈ ਜੀ, ਮੋਡੀਫਾਈ ਪੀਸ ਨੇ ਜੀ। ਇਹ ਸਾਹਮਣੇ ਰੈੱਡ ਕਲਰ ਦੇ ਵਿੱਚ ਆਪਣਾ ਸੋਲਾਂ ਫੁੱਟ ਦੇ ਵਿੱਚ ਰੈਡੀ ਹੋਇਆ ਹੈ ਜੀ, ਰਾਜਸਥਾਨ ਦੇ ਵੀਰ ਨੇ ਰੈਡੀ ਕਰਾਇਆ ਹੈ ਜੀ। ਆਰਡਰ ਤੇ ਸਿਰਫ ਵੀਰ ਜੀ ਛੇ ਟਰਾਲੇ ਨੇ ਅੱਜ ਜਿਨ੍ਹਾਂ ਦਾ ਰਿਵਿਊ ਕਰਾਵਾਂਗੇ। ਸਿਰਫ ਸੋਲਾਂ ਫੁੱਟ ਰੈਡੀ ਹੋਇਆ ਹੈ ਜੀ, ਬਾਕੀ ਆਪਾਂ ਨੇ ਵੇਚਣ ਲਈ ਰੈਡੀ ਕੀਤੇ ਹੈ ਜੀ। ਬਾਈ ਕਈ ਦੂਰ ਤੋਂ ਆ ਜਾਂਦੇ ਨੇ ਸਰਚ ਮਾਰ ਕੇ ਨੈੱਟ ਤੇ, ਕਿ ਉਹਨਾਂ ਨੂੰ ਨਾਲ ਦੀ ਨਾਲ ਲੈ ਕੇ ਜਾਣਾ ਹੁੰਦਾ ਹੈ ਜੀ। ਉਹਨਾਂ ਵਾਸਤੇ ਪੰਜ ਸੱਤ ਪੀਸ ਆਪਾਂ ਨੇ ਇੰਨੇ ਸੀਜ਼ਨ ਦੇ ਵਿੱਚ ਵੀ ਰੈਡੀ ਕਰਕੇ ਖੜਾ ਰੱਖਿਆ ਹੈ ਜੀ। ਇਹ ਸੋਲਾਂ ਫੁੱਟ ਤਾਂ ਆਪਣਾ ਪੈਂਤੀ ਛੱਤੀ ਕੁਇੰਟਲ ਦਾ ਟ੍ਰੇਲਰ ਹੈ ਜੀ। ਇਹ ਨੱਬੇ ਰੁਪਏ ਕਿਲੋ ਤੋਲ ਕੇ ਰੈਡੀ ਹੋਇਆ ਹੈ ਵੀਰ ਜੀ, ਰਾਜਸਥਾਨ ਜਾਣਾ ਹੈ ਜੀ। ਬਹੁਤ ਹੀ ਹੈਵੀ ਲੁੱਕ, ਹੈਵੀ ਮਾਲ ਲੱਗਿਆ ਹੋਇਆ ਜੀ ਇਹਨੂੰ। ਤੇ ਹੁਣ ਆਹ ਚੌਦਾਂ ਫੁੱਟ ਦੋਨਾਂ ਨੂੰ ਸੇਮ ਮਾਲ ਲੱਗਿਆ ਹੋਇਆ ਹੈ ਵੀਰ ਜੀ। ਇਹਨਾਂ ਦਾ ਰੇਟ ਆਪਣਾ ਇੱਕ ਟਰਾਲੇ ਦਾ ਇਹਦਾ ਰੇਟ ਹੈ ਜੀ ਦੋ ਲੱਖ ਪੰਤਾਲੀ ਹਜ਼ਾਰ ਰੁਪਏ, ਦਾ ਢਾਈ ਲੱਖ ਰੁਪਏ ਹੈ ਵੀਰ ਜੀ। ਦੋਨਾਂ ਨੂੰ ਸੇਮ ਮਾਲ ਹੈ ਜੀ, ਕੋਈ ਫਰਕ ਨਹੀਂ ਹੈਗਾ ਜੀ, ਸਭ ਚੀਜ਼ ਇੱਕੋ ਜਿਹੀ ਹੈ, ਸਿਰਫ ਪੰਜ ਹਜ਼ਾਰ ਰੁਪਏ ਦਾ ਫਰਕ ਹੈ ਜੀ। ਪੰਜ ਹਜ਼ਾਰ ਰੁਪਏ ਉਹ ਟਰਾਲਾ ਇਸ ਕਰਕੇ ਸਸਤਾ ਹੈ ਵੀਰ ਜੀ, ਇਹ ਟਰਾਲਾ ਇਸ ਕਰਕੇ ਮਹਿੰਗਾ। ਇਹਦਾ ਬਿੱਡ ਪਲਾਜ਼ਮਾ ਦੇ ਵਿੱਚ ਹੈ ਜੀ, ਦੇਖ ਸਕਦੇ ਹੋ, ਪਲਾਜ਼ਾ ਕਟਿੰਗ ਬਿੱਡ ਹੈ ਜੀ ਇਹਦਾ। ਪੈਪ ਵੀ ਮੋਟੇ ਵਾਲੇ ਨੇ ਜੀ ਇਹਨੂੰ, ਦੋਨੋਂ ਡਬਲ ਜੈਕ ਦੇ ਵਿੱਚ ਹੈ ਜੀ। ਇਹਨੂੰ ਆਪਣਾ ਥੋੜੇ ਹੌਲੇ ਪੈਪ ਹੈ ਜੀ, ਹੈ ਇਹ ਵੀ ਪਲਾਜ਼ਾ ਕਟਿੰਗ ਹੀ ਹੈ, ਪਰ ਇਹ ਥੋੜਾ ਪੈਪ ਇਹਨੂੰ ਹੌਲੇ ਹੈ ਜੀ। ਉਹ ਤੋਂ ਇਹ ਵੀ ਪੈਪ ਇਹ ਵੀ ਮਜ਼ਬੂਤ ਹੁੰਦਾ ਹੈ, ਦੇਖ ਸਕਦੇ ਹੋ I S I ਮਾਰਕਾ ਹੁੰਦਾ ਹੈ ਜੀ, ਪਰ ਉਹ ਜ਼ਿਆਦਾ ਹੈਵੀ ਪੈਪ ਹੈ ਜੀ, ਇਸ ਕਰਕੇ ਮਾਲ ਜ਼ਿਆਦਾ ਹੈ ਜੀ, ਰੇਟ ਤਾਂ ਫਿਰ ਥੋੜਾ ਜ਼ਿਆਦਾ ਹੋਊਗਾ ਹੀ। ਹੁਣ ਦੋਨਾਂ ਵਿੱਚੋਂ ਇੱਕ ਟ੍ਰੇਲਰ ਦਾ ਪੂਰਾ ਰਿਵਿਊ ਕਰਾ ਦਾਂਗੇ ਵੀਰ ਜੀ ਤੁਹਾਨੂੰ। ਇਹ ਟਰੇ ਇਹ ਟ੍ਰੇਲਰ ਦਾ ਰਿਵਿਊ ਕਰਾ ਦਿੰਦੇ ਆ ਪੂਰੇ ਦਾ, ਜੋ ਜੋ ਮਾਲ ਲਾਇਆ ਹੈ ਜੀ। ਬਾਡੀ ਵੀਰ ਜੀ ਇਹਦੀ ਸਵਾ ਦੋ ਫੁੱਟ ਹੈ ਜੀ, ਬਿੱਡ ਢਾਈ ਫੁੱਟ ਹੈ ਦੋਨੋਂ ਦੋਨੋਂ ਟਰਾਲਿਆਂ ਦਾ। ਹੁਣ ਆਪਾਂ ਇਹਨਾਂ ਦਾ ਰਿਵਿਊ ਕਰਾਉਂਦੇ ਆ ਕੀ ਕੀ ਮਾਲ ਲੱਗਿਆ ਹੋਇਆ ਜੀ। ਦਸ ਇੰਚੀ ਵੀਰ ਜੀ ਇਹਨੂੰ ਚਾਸੀ ਹੈ ਜੀ, ਹੈਵੀ ਵਾਲੀ ਪਿਓਰ ਐਮ ਸੀ ਦੀ ਆਹ ਦਸ ਇੰਚੀ ਚਾਸੀ ਹੈ ਜੀ। ਆਹ ਆਪਣਾ ਹੁੱਕ ਦੇਖ ਸਕਦੇ ਹੋ ਵੀਰ ਜੀ ਕਿੰਨੀ ਹੈਵੀ ਲਾਈ ਹੋਈ ਹੈ ਜੀ, ਚਾਰ ਇੰਚੀ, ਚਾਰ ਤੋਂ ਵੀ ਬਾਹਰ ਹੀ ਹੋਊਗੀ ਜੀ ਇਹ ਹੁੱਕ, ਫੁੱਲ ਹੈਵੀ ਹੈ ਜੀ। ਟਰੈਕਟਰ ਨੂੰ ਹੁੱਕ ਪੈਂਦੀ ਹੈ ਫੁੱਲ, ਚਾਰ ਤੋਂ ਵੀ ਜ਼ਿਆਦਾ ਹੈਵੀ ਹੈ, ਚਾਰ ਇੰਚੀ ਤੋਂ ਵੀ। ਆਹ ਜੈਕ ਡਬਲ ਹੈ ਵੀਰ ਜੀ, ਇਹਨੂੰ ਦੇਖ ਸਕਦੇ ਹੋ। ਆਹ ਜੈਕ ਵਾਲਾ ਪੈਪ ਹੈ ਜੀ, ਜਿਹੜਾ ਸਾਰਾ ਜੈਕ ਦੇ ਨਾਲ ਆਉਂਦਾ, ਓਰੀਜਨਲ ਹੁੰਦਾ ਹੈ ਵੀਰ ਜੀ। ਇਹ ਸਾਰਾ ਅੰਡਰਗਰਾਉਂਡ ਕੱਢਿਆ ਹੋਇਆ ਜੀ, ਚਾਰ ਇੰਚੀ ਚੈਨਰ ਸਪੈਸ਼ਲ ਪੈਪ ਅੰਡਰਗਰਾਉਂਡ ਕੱਢਣੇ ਵਾਸਤੇ ਲਾਇਆ ਹੋਇਆ ਹੈ ਜੀ। ਤੇ ਆਪਣਾ ਮੱਛੀ ਗਾਟਾ ਹੋ ਗਿਆ ਜੀ, ਮੱਛੀ ਗਾਟਾ ਆਪਾਂ ਨੇ ਵੱਧ ਤੋਂ ਵੱਧ ਲੰਬਾ ਕੀਤਾ ਹੋਇਆ, ਟਰੈਕਟਰ ਦੇ ਟਾਇਰਾਂ ਦੇ ਵਿੱਚ ਨਾ ਫਸੇ। ਜਿਵੇਂ ਮਰਜ਼ੀ ਮੋੜ ਕੇ ਤੁਸੀਂ ਸਾਡੇ ਸਾਹਮਣੇ ਚੈੱਕ ਕਰਿਓ ਵੀਰ ਜੀ ਟਰੈਕਟਰ। ਤੁਸੀਂ ਅਰਜਨ, ਜੌਂਡੀਅਰ ਜਿਹੜੇ ਦੀ ਵੀ ਡਿਮਾਂਡ ਕਰੋਗੇ, ਉਹੀ ਤੁਹਾਨੂੰ ਟਰੈਕਟਰ ਦੇ ਦਾਂਗੇ ਚੈੱਕ ਕਰਨ ਵਾਸਤੇ। ਜੇ ਟਰਾਲ ਮੱਛੀ ਦਾ ਗੱਟਾ ਟਾਇਰਾਂ ਦੇ ਵਿੱਚ ਫਸ ਜੇ, ਟਰਾਲੀ ਆਪਣੇ ਕੋਲ ਹੀ ਛੱਡ ਜਿਓ, ਕੋਈ ਦਿੱਕਤ ਨਹੀਂ।
ਇਹ ਵੀਰ ਜੀ ਕੱਲੀ ਕੱਲੀ ਚੀਜ਼ ਆਪਾਂ ਇਸ ਕਰਕੇ ਦੱਸਦੇ ਹਾਂ ਤਾਂ ਕਿ ਕਈ ਵੀਰ ਤਾਂ ਵਿਚਾਰੇ ਵੀਡੀਓ ਦੇਖ ਕੇ ਦੂਰ ਤੋਂ ਨਹੀਂ ਆ ਸਕਦੇ, ਔਨਲਾਈਨ ਹੀ ਔਨਲਾਈਨ ਹੀ ਬੁੱਕ ਕਰਦੇ ਆ, ਇੱਥੇ ਆਉਂਦੇ ਵੀ ਨਹੀਂ, ਔਨਲਾਈਨ ਹੀ ਟਰਾਲਾ ਮੰਗਾਉਂਦੇ ਆ। ਉਹਨਾਂ ਕਰਕੇ ਕੱਲੀ ਕੱਲੀ ਚੀਜ਼ ਦੱਸਣੀ ਪੈਂਦੀ ਹੈ ਜੀ। ਆਹ ਆਪਣਾ ਸਟੈਂਡ ਹੋ ਗਿਆ ਜੀ, ਸਟੈਂਡ ਫੁੱਲ ਹੈਵੀ ਕੀਤਾ ਹੋਇਆ, ਲੋਡ ਦੀ ਟਰਾਲੀ ਨੂੰ ਖੜ੍ਹਨ ਦੇ ਵਿੱਚ ਦਿੱਕਤ ਨਾ ਆਵੇ। ਆਹ ਆਪਣਾ ਰੱਸਾ ਖਿੱਚਣ ਵਾਲੀਆਂ ਰੀਲਾਂ ਹੋ ਗਈਆਂ ਜੀ, ਰੀਲਾਂ ਵੀ ਸਾਰੀ ਲੇਜ਼ਰ ਕਟਿੰਗ ਦੇ ਵਿੱਚ ਨੇ ਜੀ। ਦੋਨੋਂ ਸਾਈਡ 'ਤੇ ਰੀਲ ਲੱਗੀ ਹੋਈ ਹੈ ਜੀ, ਰੱਸਾ ਖਿੱਚਣ ਵਾਲੀ ਦੇਖ ਸਕਦੇ ਹੋ। ਆਹ ਸਾਈਡਾਂ 'ਤੇ ਆਪਣਾ ਟੋਚਨ ਹੁੱਕ ਆ ਗਈ ਜੀ, ਦੋਨੋਂ ਸਾਈਡ 'ਤੇ ਲੱਗੀ ਹੋਈ ਹੈ ਜੀ, ਉਸ ਸਾਈਡ ਉਹ ਲੱਗੀ ਹੋਈ ਹੈ, ਇਸ ਸਾਈਡ ਆਹ ਲੱਗੀ ਹੋਈ ਹੈ ਜੀ। ਇਹ ਟੋਚਨ ਹੁੱਕ ਇਸ ਵਾਸਤੇ ਹੁੰਦੀ ਹੈ ਵੀਰ ਜੀ, ਲੋਡ ਦੀ ਟਰਾਲੀ ਜਿਵੇਂ ਨਰਮ ਖੇਤ ਦੇ ਵਿੱਚ ਬੈਠ ਜੇ ਜੀ, ਟਾਇਰ ਬਹਿ ਜਾਣ, ਦੂਆ ਟਰੈਕਟਰ ਪਾ ਕੇ ਕਈ ਵਾਰ ਇੱਧਰ ਨੂੰ ਖਿੱਚੋਗੇ ਤਾਂ ਉਹ ਉੱਧਰ ਵਾਲੇ ਟਾਇਰ ਨਿਕਲ ਜਾਣੇ ਆ ਜੀ, ਉੱਧਰ ਨੂੰ ਖਿੱਚੋਗੇ ਇੱਧਰ ਵਾਲੇ ਨਿਕਲ ਜਾਣੇ ਆ। ਜਿਹੜੀ ਮਰਜ਼ੀ ਸਾਈਡ ਦੂਆ ਟਰੈਕਟਰ ਪਾ ਕੇ ਤੁਸੀਂ ਹੈਲਪ ਲੈ ਸਕਦੇ ਹੋ ਜੀ, ਖਿੱਚ ਸਕਦੇ ਹੋ। ਇਸ ਕਰਕੇ ਟੋਚਨ ਹੁੱਕ ਲਾਈ ਹੋਈ ਹੁੰਦੀ ਹੈ ਜੀ, ਫੁੱਲ ਸਪੋਰਟ ਹੁੰਦੀ ਹੈ ਇਹਨੂੰ ਲਾ ਦਿੱਤੀ ਹੋਈ। ਆਹ ਆਪਣਾ ਪੌੜੀ ਹੋ ਗਈ ਜੀ, ਫਰੰਟ ਦੇ ਅੱਗੇ ਪੌੜੀ ਹੋ ਗਈ। ਪੌੜੀ ਇੱਕ ਸਾਈਡ 'ਤੇ ਵੀ ਹੈਗੀ ਹੈ ਵੀਰ ਜੀ, ਦਿਖਾਉਂਦੇ ਆ ਤੁਹਾਨੂੰ, ਦੇਖ ਸਕਦੇ ਹੋ ਜੀ, ਪੌੜੀ ਇੱਕ ਸਾਈਡ 'ਤੇ ਵੀ ਹੈਗੀ ਹੈ। ਅਤੇ ਆਪਣਾ ਜੈਕ ਵਾਲੇ ਲੋਕ ਹੋ ਗਏ ਜੀ। ਜੈਕ ਵਾਲੇ ਲੋਕ ਇਸ ਕਰਕੇ ਹੁੰਦੇ ਨੇ ਵੀਰ ਜੀ, ਜਿਹੜੀ ਜੈਕ ਵਾਲੀ ਟਰਾਲੀਆਂ ਹੁੰਦੀ ਹੈ ਜੀ, ਉਹ ਰੋਡ 'ਤੇ ਜਾਂਦੀ ਟਰਾਲੀ ਉੱਪਰ ਨੀਚੇ ਹੁੰਦੀ ਹੈ ਜੀ, ਜਦੋਂ ਖੱਡੇ ਦੇ ਵਿੱਚ ਗਿਰਦੀ ਹੈ ਮਾੜਾ ਮੋਟਾ ਫਰਕ ਜ਼ਰੂਰ ਪੈਂਦਾ ਹੈ ਜੀ ਉਹਨੂੰ, ਉਹ ਹਲਕੀ ਜਿਹੀ ਉੱਪਰ ਨੀਚੇ ਹੋਊਗੀ, ਇਹ ਲੋਕ ਜਾਮ ਕਰ ਦਿੰਦੇ ਆ ਟਰਾਲੀ ਨੂੰ, ਚਾਸੀ ਦੇ ਨਾਲ ਮਿਲਾ ਕੇ ਰੱਖਦੇ ਆ ਜੀ ਇਹ ਲੋਕ। ਇਸ ਕਰਕੇ ਦੋਨੋਂ ਇੱਕ ਲੋਕ ਵੀ ਵਾਧੂ ਹੁੰਦਾ ਜੀ, ਦੋਨੋਂ ਸਾਈਡਾਂ ਦੇ ਲੋਕ ਇੱਕ ਮਜ਼ਬੂਤੀ ਵਾਸਤੇ ਲਾਇਆ ਹੋਇਆ ਹੈ। ਆਹ ਆਪਣਾ ਦਸ ਗੇਜ ਸਾਈਡ ਵਾਲੀ ਚਾਦਰ ਹੋ ਗਈ ਜੀ, ਬਾਡੀ ਦੇ ਉੱਤੇ ਪੈਪ ਪਾਇਆ ਹੋਇਆ ਜੀ। ਆਪਣਾ ਕੱਲ੍ਹ ਹੀ ਰੈਡੀ ਹੋਇਆ ਵੀਰ ਜੀ, ਦੋ ਹਜ਼ਾਰ ਚੌਵੀ ਇਹਦੇ 'ਤੇ ਲਿਖਿਆ ਹੋਇਆ ਹੈ ਜੀ। ਬਿੱਡ 'ਤੇ ਮੁੱਛ ਲੱਗੀ ਹੋਈ ਹੈ ਜੀ। ਹੁਣ ਸਾਈਡ ਤੋਂ ਦਿਖਾਉਂਦੇ ਆ ਤੁਹਾਨੂੰ ਇੱਕ ਵਾਰ, ਨੀਚੇ ਵੀਰ ਜੀ ਦਿਖਾ ਦਿੰਦੇ ਆ। ਨੀਚੇ ਦਸ ਇੰਚੀ ਓਰੀਜਨਲ ਚਾਸੀ ਹੈ ਜੀ। ਹਰੇਕ ਬੰਦਾ ਇਹਨੂੰ ਬੱਤੇ ਤਿੰਨ ਡੇਢ ਦੇ ਪਾਉਂਦਾ ਹੈ ਜੀ ਚੌਦਾਂ ਪੰਦਰਾਂ ਫੁੱਟ ਟਰਾਲੀ ਨੂੰ। ਆਪਾਂ ਨੇ ਚਾਰ ਦੋ ਦੇ I S I ਮਾਰਕਾ ਲੋਹੇ ਦੇ ਵਿੱਚ ਬੱਤੇ ਪਾਏ ਹੋਏ ਆ ਵੀਰ ਜੀ, ਇੱਕ ਨਟ ਵੀ ਲੋਕਲ ਨਹੀਂ ਹੈਗਾ ਜੀ, ਸਾਰਾ I S I ਮਾਰਕਾ ਲੋਹਾ ਹੈ। ਆਹ ਨੀਚੇ ਸਪੋਰਟ ਦਿੱਤੀ ਹੋਈ ਹੈ ਜੀ ਬੱਤੇ ਦੀ ਚਾਰ ਇੰਚੀ ਦੀ, ਦੋਨੋਂ ਚਾਸੀਆਂ ਦੀ ਮਜ਼ਬੂਤੀ ਲਈ। ਆਹ ਆਪਣਾ ਡਬਲ ਜੈਕ ਆ ਗਏ ਜੀ, ਪੰਦਰਾਂ ਪੰਦਰਾਂ ਟਨ ਵਾਲੇ, ਤਿੰਨ ਸੌ ਕੁਇੰਟਲ ਵਜਨ ਦੀ ਗਰੰਟੀ ਹੋਊਗੀ ਜੀ ਟਰਾਲੇ ਦੀ। ਚੌਦਾਂ ਫੁੱਟੇ ਨੂੰ ਮੇਰੇ ਹਿਸਾਬ ਨਾਲ ਤਿੰਨ ਸੌ ਕੁਇੰਟਲ ਵਜਨ ਆ ਨਹੀਂ ਸਕਦਾ ਵੀਰ ਜੀ। ਚਲੋ ਜੇ ਤੁਸੀਂ ਕਿਸੇ ਹਿਸਾਬ ਨਾਲ ਪਾ ਵੀ ਦਿੱਤਾ ਤਿੰਨ ਸੌ ਕੁਇੰਟਲ ਤਾਂ ਆਪਣੀ ਗਰੰਟੀ ਹੈ ਜੈਕ ਠਾਣਗੇ। ਫੁੱਲ ਮਜ਼ਬੂਤ ਪਟੀਸ਼ਨ ਹੈ ਜੀ ਜੈਕ ਵਾਲੀ, ਅਤੇ ਵੀਹ ਪੱਚੀ ਪੈਸੇ ਟਾਇਰ ਨੇ ਬੇਦਾਗ, ਅਤੇ ਹਿੱਸਾ ਇਹਨੂੰ ਗੋਲ ਹੈ ਜੀ ਲੱਠੇ ਦਾ, ਰੇਲ ਤੋਂ ਵੀ ਹੈਵੀ, ਰੇਲ ਵਾਲੇ ਤੋਂ ਵੀ ਹੈਵੀ, ਉਹ ਵੀ ਤੁਹਾਨੂੰ ਪਿੱਛੇ ਨੂੰ ਦਿਖਾਵਾਂਗੇ।
ਤਿੰਨ ਸੌ ਕੁਇੰਟਲ ਵਜਨ ਵੀਰ ਜੀ ਅਠਾਰਾਂ ਫੁੱਟ ਟ੍ਰੇਲਰ ਨੂੰ ਆਉਂਦਾ ਹੈ ਜੀ, ਚੌਦਾਂ ਫੁੱਟ ਨੂੰ ਆ ਨਹੀਂ ਸਕਦਾ। ਚਲੋ ਜੇ ਕਿਸੇ ਹਿਸਾਬ ਨਾਲ ਤੁਸੀਂ ਪਾ ਵੀ ਦਿੱਤਾ, ਸਾਢੇ ਤਿੰਨ ਸੌ ਕੁਇੰਟਲ ਤੱਕ ਆਪਣੀ ਫੁੱਲ ਗਰੰਟੀ ਹੈ ਜੀ। ਅਤੇ ਆਹ ਆਪਣਾ ਮਿੱਡੀ ਹੋ ਗਈ ਜੀ। ਇਹ ਟਰਾਲੀ ਦੀ ਟੋਰਲੀ ਹੁੰਦੀ ਹੈ ਜੀ, ਟੋਰਲੀ ਵੀ ਹੁੰਦੀ ਆ। ਅਤੇ ਦੂਆ ਕੰਮ ਕਿਆ ਕਿਆ ਲੈ ਸਕਦੇ ਹੋ ਇਹਦੇ ਤੋਂ? ਦੂਆ ਕੰਮ ਇਹ ਹੈ ਜੀ, ਬਿੱਡ ਖੋਲ੍ਹ ਕੇ ਜਿਵੇਂ ਗੰਨਾ ਲਾਦੇ ਹੋ, ਉਹ ਵੀ ਵਧਾ ਕੇ ਲੋਡ ਕਰ ਸਕਦੇ ਹੋ ਅੱਗੇ। ਪਰਾਲੀ ਲਾਦੇ ਹੋ, ਉਹ ਵੀ ਵਧਾ ਕੇ ਲੋਡ ਕਰ ਸਕਦੇ ਹੋ। ਬਿੱਡ ਖੋਲ੍ਹ ਕੇ ਕੁਛ ਵੀ ਅੱਗੇ ਵਧਾ ਕੇ ਸਮਾਨ ਲੋਡ ਕਰ ਸਕਦੇ ਹੋ। ਉਹਦੀ ਇਹ ਵੀ ਇਹਦੀ ਇਹ ਵੀ ਹੈ ਮਜ਼ਬੂਤੀ ਹੁੰਦੀ ਹੈ ਮਿੱਡੀ ਦੀ। ਇੱਕ ਗੌਰ ਨਾਲ ਦੇਖਿਆ ਕਰੋ ਵੀਰ ਜੀ, ਇਹ ਆਪਾਂ ਪਿਓਰ ਓਰੀਜਨਲ ਬੱਤੇ ਦੀ ਮਿੱਡੀ ਲਾਉਂਦੇ ਆ ਜੀ, ਚਾਰ ਇੰਚੀ ਚੈਨਰ ਦੀ। ਕਈ ਬੰਦੇ ਪਲੇਟ ਦੀ ਬਣਾ ਕੇ ਲਾ ਦਿੰਦੇ ਆ ਜੀ, ਉਹਨੂੰ ਮੋੜ ਕੇ ਪਤਾ ਨਹੀਂ ਲੱਗਦਾ ਇਹ ਪਲੇਟ ਲੱਗੀ ਹੋਈ ਹੈ ਜਾਂ ਚੈਨਰ ਲੱਗਿਆ ਹੋਇਆ। ਅਤੇ ਆਪਣਾ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਜੀ, ਫਿਨਿਸ਼ਿੰਗ ਪੂਰੀ ਫੁੱਲ ਹੈ ਜੀ। ਫੁੱਲ ਗ੍ਰਾਈਂਡਰ ਵੱਜਿਆ ਹੋਇਆ ਹੈ ਜੀ। ਅਤੇ ਗ੍ਰਾਈਂਡਰ ਤੋਂ ਬਾਅਦ ਪ੍ਰਾਈਮਰ, ਇਹਨੂੰ ਪੱਟੀ ਭਰੀ ਹੋਈ ਹੈ ਜੀ, ਪ੍ਰਾਈਮਰ ਵੱਜਿਆ ਹੋਇਆ ਹੈ। ਅਤੇ ਬੈਲਟ ਦੀ ਵੀ ਫੁੱਲ ਭਰੀ ਹੋਈ ਹੈ ਲੀਡ ਵੀਰ ਜੀ, ਤੁਹਾਨੂੰ ਚੈੱਕ ਕਰਕੇ ਦਿਖਾ ਦਾਂਗੇ, ਰੰਗ ਤਾਰ ਕੇ ਪਾੜ ਕੇ ਦਿਖਾ ਦਾਂਗੇ ਜੀ, ਕੋਈ ਦਿੱਕਤ ਨਹੀਂ, ਦੁਬਾਰਾ ਫੁਹਾਰਾ ਮਰਵਾ ਦਾਂਗੇ ਰੰਗ ਦਾ। ਅਤੇ ਰੰਗ ਆਪਣਾ ਐਸਵਾ ਕੰਪਨੀ ਦਾ ਹੁੰਦਾ ਜੀ ਓਰੀਜਨਲ, ਪੰਜ ਸਾਲ ਦੀ ਗਰੰਟੀ ਦੇ ਵਿੱਚ। ਗੱਡੀ ਦੇ ਹੱਥ ਫੇਰ ਕੇ ਦੇਖਿਓ ਤੁਸੀਂ ਅਤੇ ਆਪਣਾ ਟਰਾਲੇ ਦੇ ਹੱਥ ਫੇਰ ਕੇ ਦੇਖਿਓ, ਆਪਣੇ ਆਪ ਪਤਾ ਲੱਗ ਜਾਊਗਾ ਰੰਗ ਦੀ ਕੁਆਲਿਟੀ ਦਾ। ਅਤੇ ਧੁੱਪ ਦੇ ਵਿੱਚ ਸੀਸੇ ਵਾਂਗ ਫੋਟੋ ਵੀ ਦਿਖੂਗੀ ਜੀ ਤੁਹਾਨੂੰ ਆਪਣੀ। ਅਤੇ ਨੀਚੇ ਆ ਬਾਡੀ ਦੇ ਪਲੇਨ ਸਰੀਏ ਪਾਏ ਹੋਏ ਨੇ ਜੀ, ਬਾਡੀ ਦੇ ਉੱਤੇ ਪੈਪ ਪਾਇਆ ਹੋਇਆ, ਸਵਾ ਦੋ ਫੁੱਟ ਬਾਡੀ ਹੈ ਜੀ ਇਹਦੀ ਅਤੇ ਢਾਈ ਫੁੱਟ ਵਿੱਡ ਹੈ। ਰੇਟ ਵੀ ਦੱਸਾਂਗੇ ਵੀਰ ਜੀ, ਵੀਡੀਓ ਪੂਰੀ ਦੇਖਿਓ ਜੀ, ਕੱਲੀ ਕੱਲੀ ਚੀਜ਼ ਦਿਖਾਵਾਂਗੇ ਤੁਹਾਨੂੰ। ਆਹ ਆਪਣਾ ਬਿਸਤਰੇ ਪਾਉਣ ਨੂੰ ਟੂਲ ਬਾਕਸ ਹੋ ਗਿਆ ਜੀ। ਬਿਸਤਰਿਆਂ ਤੋਂ ਇਲਾਵਾ ਤੁਸੀਂ ਟਰਾਲਾ ਦੂਰ ਲੈ ਕੇ ਜਾਣਾ ਹੋਵੇ, ਖਾਣ ਪੀਣ ਦਾ ਸਮਾਨ ਵੀ ਐਡਜਸਟ ਕਰ ਸਕਦੇ ਹੋ। ਟੂਲ ਬਾਕਸ ਬਹੁਤ ਵੱਡਾ ਕਰਕੇ ਲਾਇਆ ਹੋਇਆ ਹੈ ਜੀ। ਅਤੇ ਆਪਣਾ ਸਾਈਡ ਵਾਲਾ ਡਾਲਾ ਹੋ ਗਿਆ ਜੀ, ਇਹਦੇ 'ਤੇ ਬਾਜ ਦੀ ਫੋਟੋ ਲੱਗੀ ਹੋਈ ਆ। ਬਾਜ ਦੇ ਪੰਜਿਆਂ ਦੇ ਵਿੱਚ ਅਮਰੀਕਾ ਦਾ ਆਪਣਾ ਝੰਡਾ ਫਸਿਆ ਹੋਇਆ ਹੈ ਜੀ। ਬਾਜ ਝੰਡੇ ਨੂੰ ਲੈ ਕੇ ਭੱਜ ਰਿਹਾ ਹੈ ਫੋਟੋ ਦੇ ਵਿੱਚ, ਦੇਖ ਸਕਦੇ ਹੋ। ਆਹ ਆਪਣਾ ਕੈਨੇਡਾ ਦਾ ਹੋ ਗਿਆ ਜੀ ਸਾਈਡ 'ਤੇ ਲੋਗੋ, ਝੰਡਾ। ਅਤੇ ਆਹ ਆਪਣਾ ਟਾਇਰਾਂ ਦਾ ਕਵਰ ਹੋ ਗਿਆ ਜੀ, ਡੀ ਪਲੇਟ। ਕਈ ਵੀਰ ਇਹਦੇ 'ਤੇ ਅਰਜਨ ਲਿਖਵਾਉਂਦੇ ਨੇ, ਕਈ ਜੌਂਡੀਅਰ, ਕਈ ਕੁਛ ਲਿਖਵਾਉਂਦੇ ਨੇ, ਕਈ ਦੋ ਹਜ਼ਾਰ ਚੌਵੀ, ਪਰ ਮੇਰੇ ਹਿਸਾਬ ਨਾਲ ਨਿਊ ਮਾਡਲ ਆਪਾਂ ਇਸ ਕਰਕੇ ਲਿਖਦੇ ਹਾਂ ਵੀਰ ਜੀ, ਚਾਹੇ ਦਸ ਸਾਲ ਬਾਅਦ ਟ੍ਰੇਲਰ ਨੂੰ ਦੇਖਿਓ ਤਾਂ ਵੀ ਨਿਊ ਮਾਡਲ ਲੱਗੂਗਾ ਜੀ। ਹੱਬ ਇਹਦੀ ਦਸ ਨਟੀ ਹੈ ਵੀਰ ਜੀ। ਹੱਬ ਵੀ ਤੁਹਾਨੂੰ ਬਿੱਲ ਖੋਲ੍ਹ ਕੇ ਇੱਕ ਵਾਰ ਚੈੱਕ ਕਰਾ ਦਿੰਦੇ ਆ ਜੀ। ਕਈ ਵੀਰ ਕਹਿੰਦੇ ਨੇ ਕਿ ਬਿੱਲ ਦੇ ਵਿੱਚ ਪਤਾ ਨਹੀਂ ਲੱਗਦਾ ਹੱਬ ਦਾ। ਇੱਕ ਸਾਈਡ ਦਾ ਬਿੱਲ ਖੋਲ੍ਹ ਕੇ ਆਪਾਂ ਤੁਹਾਨੂੰ ਚੈੱਕ ਕਰਾ ਦਿੰਦੇ ਆ ਜੀ। ਕੱਲੀ ਕੱਲੀ ਚੀਜ਼ ਵੀਰ ਜੀ ਤੁਹਾਨੂੰ ਦਿਖਾਵਾਂਗੇ। ਹੱਬ ਦਾ ਵੀ ਬਹੁਤ ਬੜਾ ਮੈਟਰ ਹੁੰਦਾ ਜੀ, ਨਹੀਂ ਬੈਰਿੰਗ ਤੋੜ ਦਿੰਦੀ ਹੈ ਲੋਡ ਦੀ ਟਰਾਲੀ। ਆਹ ਦੇਖ ਸਕਦੇ ਹੋ ਜੀ, ਦਸ ਗੁੱਲੀਆਂ ਵਾਲੀ ਹੱਬ ਹੈ ਜੀ, ਗਿਣ ਸਕਦੇ ਹੋ ਤੁਸੀਂ। ਅਤੇ ਵੱਡੀ ਹੱਬ ਹੈ ਵੀਰ ਜੀ, ਵੀਹ ਬਾਈ ਨੰਬਰ ਬੈਰਿੰਗ ਹੈ ਜੀ ਇਹਨੂੰ।
ਕੋਈ ਗਰੀਸ ਕਰਨ ਦੀ ਲੋੜ ਨਹੀਂ, ਓਰੀਜਨਲ ਗਰੀਸ ਹੁੰਦੀ ਹੈ ਵੀਰ ਜੀ। ਪੰਜ ਸਾਲ ਹੱਬ ਨੂੰ ਹੱਥ ਵੀ ਨਹੀਂ ਲਾਣਾ ਤੁਸੀਂ, ਸਾਡੀ ਗਰੰਟੀ ਹੈ ਜੀ। ਜੇ ਜ਼ਿਮੀਂਦਾਰੇ ਦੇ ਵਿੱਚ ਟਰਾਲੀ ਹਾੜੀ ਸੋਣੀ ਚੱਲਣੀ ਹੈ ਜੀ, ਫਿਰ ਤਾਂ ਪੰਜ ਸਾਲ ਹੱਬ ਹੱਬ ਨੂੰ ਹੱਥ ਵੀ ਨਾ ਲਾ ਦਿਓ। ਜੇ ਕਿਰਾਏ ਦੇ ਵਿੱਚ ਰੋਜ਼ ਚਲਾਣੀ ਹੈ ਵੀਰ ਜੀ, ਹਰ ਰੋਜ਼ ਰੋਡ 'ਤੇ ਟਰਾਲੀ ਚੱਲ ਰਹੀ ਹੈ ਜੀ ਲੋਡ ਦੇ ਵਿੱਚ, ਫਿਰ ਆਪਣਾ ਸਾਲ ਸਾਲ ਛੇ ਮਹੀਨੇ ਬਾਅਦ ਗਰੀਸ ਗੰਨ ਨਾਲ ਇੱਕ ਵਾਰ ਗਰੀਸ ਚੈੱਕ ਜ਼ਰੂਰ ਕਰ ਲਿਆ ਕਰੋ। ਜ਼ਿਮੀਂਦਾਰੇ ਦੇ ਵਿੱਚ ਹਾੜੀ ਸੋਣੀ ਦੇ ਵਿੱਚ ਤਾਂ ਵੀਰ ਜੀ ਆਪਣੀ ਪੰਜ ਸਾਲ ਦੀ ਫੁੱਲ ਗਰੰਟੀ ਹੈ ਜੀ, ਤਾਂ ਕਿ ਰੋਡ 'ਤੇ ਰੋਜ਼ ਚੱਲਦੀ ਦੀ ਤਾਂ ਫਿਰ ਛੇ ਮਹੀਨੇ ਬਾਅਦ ਚੈੱਕ ਹੋਣੀ ਜਾਇਜ਼ ਹੈ ਵੀਰ ਜੀ। ਹਿੱਸਾ ਬਹੁਤ ਹੈਵੀ ਹੈ ਜੀ, ਇਹਨੂੰ ਦਿਖਾਉਂਦੇ ਹਾਂ ਤੁਹਾਨੂੰ ਹਿੱਸਾ ਵੀ। ਇਹ ਆਪਣਾ ਦੇਖ ਸਕਦੇ ਹੋ ਜੀ, ਰੇਲ ਵਾਲੇ ਤੋਂ ਵੀ ਹੈਵੀ ਹਿੱਸਾ ਆ ਗਿਆ ਜੀ। ਫੁੱਲ ਮਜ਼ਬੂਤੀ ਹੈ ਜੀ, ਚਾਰ ਸੌ ਕੁਇੰਟਲ ਤੱਕ ਦੀ ਕੰਪਨੀ ਗਰੰਟੀ ਦਿੰਦੀ ਹੈ ਜੀ ਇਹ ਹਿੱਸੇ ਦੀ। ਪੰਜ ਇੰਚੀ ਦੇ ਵਿੱਚ ਆ ਜਾਂਦਾ ਜੀ, ਇਹ ਪੰਜ ਦੇ ਕੋਲ ਹੁੰਦਾ। ਆਹ ਆਪਣਾ ਫਿਨਿਸ਼ਿੰਗ ਕੱਲੀ ਕੱਲੀ ਐਂਗਲ 'ਤੇ ਚੈੱਕ ਕਰ ਲਓ ਵੀਰ ਜੀ। ਫਿਨਿਸ਼ਿੰਗ ਟਰਾਲੇ ਨੂੰ ਆਪਣੇ ਨੂੰ ਫਿਨਿਸ਼ਿੰਗ ਦੇ ਵਿੱਚ ਕੋਈ ਵੀ ਟਰਾਲਾ ਆਪਣਾ ਘੱਟ ਨਹੀਂ ਹੁੰਦਾ ਜੀ। ਮੋਡੀਫਾਈ ਦੀ ਸਾਰੀ ਅਸੈਸਰੀ ਇਹ ਟਰਾਲੇ ਨੂੰ ਲੱਗੀ ਹੋਈ ਹੈ ਜੀ। ਆਹ ਆਪਣਾ ਕਲੱਚ ਲੋਕ ਆ ਗਏ ਜੀ। ਇਹ ਕਲੱਚ ਲੋਕ ਦਾ ਵੀਰ ਜੀ ਫਾਇਦਾ ਕਿਆ ਹੁੰਦਾ ਹੈ ਜੀ, ਇਹ ਵੀ ਤੁਹਾਨੂੰ ਦਿਖਾ ਰਹੇ ਹਾਂ। ਫਰਸ਼ ਵੀ ਦਿਖਾਵਾਂਗੇ ਜੀ। ਇਹ ਦੇਖ ਸਕਦੇ ਹੋ ਜੀ, ਦੋਨੋਂ ਸਾਈਡਾਂ ਦੇ ਕਲੱਚ ਲੋਕ ਲੱਗੇ ਹੋਏ ਆ ਜੀ। ਉੱਧਰ ਵਾਲਾ ਵੀ ਲਾ ਦਿੰਦੇ ਆ। ਦੋਨੋਂ ਸਾਈਡਾਂ ਦੇ ਕਲੱਚ ਲੋਕ ਤੇ ਡਾਲਾ ਫਿੱਟ ਕਰਤਾ ਜੀ। ਜਿੰਨੀ ਮਰਜ਼ੀ ਦੂਰ ਤੁਸੀਂ ਚਾਹੇ ਦੋ ਸੌ ਕਿਲੋਮੀਟਰ ਚਾਹੇ ਦੋ ਹਜ਼ਾਰ ਕਿਲੋਮੀਟਰ ਕੇ ਜਾਓ, ਜਿੰਨੀ ਮਰਜ਼ੀ ਸਪੀਡ ਦੇ ਵਿੱਚ ਕੋਈ ਦਿੱਕਤ ਨਹੀਂ ਆਊਗੀ। ਚਾਹੇ ਟਰਾਲੀ ਦੇ ਜੈਕ ਉਠਾ ਦਿਓ, ਡਬਲ ਜੈਕ ਦੇ ਵਿੱਚ ਹੈ, ਫਿਰ ਵੀ ਕੋਈ ਦਿੱਕਤ ਨਹੀਂ ਆਊਗੀ। ਜੇ ਵੀਰ ਜੀ ਇਹ ਕਲੱਚ ਲੋਕ ਨਾ ਲਾਈਏ ਤਾਂ ਜੈਕ ਉਠਾਉਂਦੇ ਟਾਈਮ ਡਾਲਾ ਨੀਚੇ ਫਸ ਜਾਊਗਾ ਜੀ ਥੱਲੇ। ਇਹ ਆਪਣਾ ਜਦ ਤੁਸੀਂ ਪੈਰ ਨਾਲ ਦੱਬੋਗੇ ਤਾਂ ਹੀ ਖੁੱਲ੍ਹੇਗਾ ਵੀਰ ਜੀ, ਇੰਨਾ ਨਹੀਂ ਇਹ ਖੁੱਲ੍ਹਦਾ ਹੈਗਾ ਜੀ। ਆਪਣਾ ਫਰਸ਼ ਚੈੱਕ ਕਰ ਲਓ ਜੀ, ਪਿਓਰ ਜਹਾਜ਼ ਦਾ ਫਰਸ਼ ਹੈ ਵੀਰ ਜੀ, ਦੇਖ ਸਕਦੇ ਹੋ। ਜੋ ਆਪਣੇ ਦੇਸ਼ ਦੇ ਵਿੱਚ ਮਾਰਕੀਟ ਹੈ ਵੀਰ ਜੀ, ਇਹ ਫਰਸ਼ ਦੀ ਇਸ ਕਰਕੇ ਮਾਰਕੀਟ ਹੈ ਜੀ। ਸਭ ਤੋਂ ਵੱਡੀ ਗੱਲ ਹੈ ਇਹਦੀ ਵੈਲਿਡਿਟੀ ਲਾਈਫ ਟਾਈਮ ਹੈ ਜੀ, ਤਾਂ ਕਿ ਇਹ ਸਮੁੰਦਰੀ ਜਹਾਜ਼ ਦੇ ਵਿੱਚ ਹੁੰਦਾ ਜੀ, ਪਾਣੀ ਦੇ ਵਿੱਚ ਚੱਲਿਆ ਹੋਇਆ ਫਰਸ਼ ਹੁੰਦਾ, ਇਹਨੂੰ ਕੋਈ ਕਿਆ ਪਰਵਾਹ ਹੈ ਜੀ, ਇਹਨੂੰ ਬਿਨਾਂ ਪਾਣੀ ਤੋਂ ਕਿਆ ਪਰਵਾਹ ਹੈ ਇਹਨੂੰ। ਆਹ ਇਹਦੀ ਇਹ ਦੇਖ ਲਓ ਜੀ ਮੋਟਾਈ ਫਰਸ਼ ਦੀ ਛੇ ਐਮ ਐਮ ਮੋਟਾ ਹੈ ਜੀ।
ਕਈ ਵੀਰ ਕਹਿੰਦੇ ਨੇ ਕਿ ਇਹ ਪਾਪੜੀ ਜੀ ਆ ਰਹੀ ਹੈ। ਪਾਪੜੀ ਹਰੇਕ ਵੀਡੀਓ ਦੇ ਵਿੱਚ ਵੀਰ ਜੀ ਤੁਹਾਨੂੰ ਦੱਸਦਾ ਹੈ ਜੀ, ਇਹ ਪਾਪੜੀ ਦੀ ਹੀ ਪਛਾਣ ਹੈ ਜੀ ਕਿ ਇਹ ਸਮੁੰਦਰੀ ਜਹਾਜ਼ ਦਾ ਫਰਸ਼ ਹੈ। ਜਿਹੜਾ ਸਮੁੰਦਰ ਦੇ ਵਿੱਚ ਖਾਰਾ ਆਉਂਦਾ ਉਹਦੀ ਇਹ ਪਾਪੜੀ ਹੈ ਜੀ। ਜਦ ਤੁਸੀਂ ਦੋ ਚਾਰ ਗੇੜੇ ਲਾਓਗੇ ਭਰ ਕੇ, ਇਹ ਚਿੱਟਾ ਦੁੱਧ ਵਰਗਾ ਫਰਸ਼ ਨਿਕਲ ਜਾਣਾ ਹੈ ਜੀ। ਚਾਹੇ ਚਿੱਟੇ ਕੱਪੜੇ ਪਾ ਕੇ ਚੌਂਕੜੀ ਮਾਰ ਕੇ ਫਰਸ਼ 'ਤੇ ਬਹਿ ਜਾਓ, ਕੋਈ ਕੱਪੜੇ ਨਹੀਂ ਮੈਲੇ ਹੋਣਗੇ, ਬਿਲਕੁਲ ਦੁੱਧ ਵਰਗਾ ਫਰਸ਼ ਨਿਕਲ ਜਾਊ। ਜਿਉਂ ਜਿਉਂ ਚੱਲੂਗਾ ਜਿਉਂ ਜਿਉਂ ਫਰਸ਼ ਸਾਫ਼ ਹੋਊਗਾ ਜੀ। ਬਾਡੀ ਹੈ ਜੀ ਸਵਾ ਦੋ ਫੁੱਟ ਹੈ ਜੀ, ਬਿੱਡ ਇਹਦਾ ਢਾਈ ਫੁੱਟ ਹੈ। ਤੇ ਪਿੱਛੇ ਹੁੱਕ ਚੈੱਕ ਕਰ ਸਕਦੇ ਹੋ ਕਿੰਨੀ ਹੈਵੀ ਲਾਈ ਹੋਈ ਹੈ ਵੀਰ ਜੀ। ਅੰਦਰ ਛੇ ਇੰਚੀ ਚੈਨਲ ਦੀ ਸਪੋਰਟ ਲਾਈ ਹੋਈ ਹੈ ਜੀ। ਨੀਚੇ ਬੰਪ ਜਿੰਨੀ ਮਰਜ਼ੀ ਲੋਡ ਦੀ ਭਰ ਕੇ ਹੁੱਕ ਹੁੱਕ ਦੇ ਪਿੱਛੇ ਜਿਹੜੀ ਮਰਜ਼ੀ ਟਰਾਲੀ ਪਾ ਦਿਓ ਜੀ, ਲੋਡ ਦੀ ਗੰਨੇ ਦੀ ਭਰ ਕੇ ਹੁੱਕ ਪਾਟ ਨਹੀਂ ਸਕਦੀ, ਫੁੱਲ ਹੈਵੀ ਕੰਮ ਹੋਇਆ ਹੋਇਆ ਜੀ। ਆਹ ਨੀਚੇ ਬੰਪਰ ਲੱਗਿਆ ਹੋਇਆ ਜੀ। ਆਹ ਆਪਣਾ ਲਾਈਟਾਂ ਦੀ ਜਗ੍ਹਾ ਹੋ ਗਈ ਜੀ। ਲਾਈਟਾਂ ਆਪਾਂ ਲਾ ਵੀ ਦਿੰਦੇ ਆ ਵੀਰ ਜੀ, ਲਾਈਟਾਂ ਦੇ ਅਲੱਗ ਪੈਸੇ ਲੱਗਦੇ ਆ ਜੀ। ਜੋ ਵੀ ਇਲੈਕਟ੍ਰੀਸ਼ਨ ਲੈਂਦਾ ਉਹ ਤੁਹਾਨੂੰ ਦੱਸ ਦਿੰਦੇ ਆ ਆਪਾਂ। ਆਹ ਦੇਖ ਸਕਦੇ ਹੋ ਸੋਲਾਂ ਫੁੱਟੇ ਨੂੰ ਲਾਈਟਾਂ ਲਾਈ ਹੋਈਆਂ ਨੇ ਜੀ। ਸਾਈਡ 'ਤੇ ਵੀ ਲਾਈਟਾਂ ਨੇ ਜੀ, ਚਾਰ ਚਾਰ ਲਾਈਟਾਂ ਸਾਈਡ 'ਤੇ ਲੱਗਦੀਆਂ ਨੇ। ਦੋ ਲਾਈਟਾਂ ਆਪਣੀਆਂ ਦੇਖ ਸਕਦੇ ਹੋ ਜੀ ਟਰੱਕ ਵਾਲੀਆਂ ਪਿੱਛੇ ਲੱਗਦੀਆਂ ਨੇ। ਆਹ ਦੇਖ ਸਕਦੇ ਹੋ ਜੀ, ਸੋਲਾਂ ਫੁੱਟੇ ਨੂੰ ਬਾਈ ਨੇ ਕਹਿ ਕੇ ਡਿਮਾਂਡ 'ਤੇ ਲਾਈਟਾਂ ਲਵਾਈਆਂ ਨੇ ਜੀ। ਫੁੱਲ ਮੋਡੀਫਾਈਡ ਟ੍ਰੇਲਰ ਹੈ ਜੀ। ਆਹ ਆਪਣਾ ਟਾਇਰਾਂ ਦੇ ਪਿੱਛੇ ਮੈਟ ਦਾ ਵੀ ਪਲੇਟ ਲਾਈ ਹੋਈ ਹੈ ਜੀ, ਮੈਟ ਲਾਉਣ ਨੂੰ, ਜਿਵੇਂ ਗੱਡੀਆਂ ਨੂੰ ਮੈਟ ਹੁੰਦਾ ਹੈ ਜੀ। ਗੱਡੀਆਂ ਦਾ ਸਮਾਨ ਮਿਲਦਾ ਹੈ ਜੀ ਹਾਰ ਸ਼ਿੰਗਾਰ ਦਾ, ਅਸੈਸਰੀ ਦੀ ਦੁਕਾਨ ਤੋਂ ਹੀ ਮੈਟ ਮਿਲੂਗਾ ਜੀ, ਉੱਥੋਂ ਲੈ ਕੇ ਲਾ ਸਕਦੇ ਹੋ। ਪਲੇਟ ਆਪਾਂ ਨੇ ਦਿੱਤੀ ਹੋਈ ਹੈ ਦੋਨੋਂ ਟਾਇਰਾਂ ਪਿੱਛੇ। ਆਹ ਟਾਇਰਾਂ ਦੇ ਅੱਗੇ ਆਪਾਂ ਨੇ ਡਿਜ਼ਾਈਨ ਸਾਰਾ ਲੇਜ਼ਰ ਕਟਿੰਗ ਦਾ ਸਮਾਨ ਹੈ ਜੀ ਇਹਨੂੰ ਟ੍ਰੇਲਰ ਨੂੰ। ਇਹਦਾ ਆਪਣਾ ਦੋ ਲੱਖ ਪੰਤਾਲੀ ਹਜ਼ਾਰ ਰੁਪਏ ਰੇਟ ਹੈ ਵੀਰ ਜੀ। ਅਤੇ ਇਹ ਮਾਲ ਦੇਖੋ, ਇਹਦਾ ਹੁੱਕ ਵੀ ਸੇਮ ਹੈ, ਇਹਦੀ ਹੁੱਕ ਵੀ ਸੇਮ ਹੈ, ਸਿਰਫ ਬਿੱਡ ਦਾ ਫਰਕ ਹੈ ਵੀਰ ਜੀ। ਬਿੱਡ ਹੈਗੇ ਦੋਨਾਂ ਦੇ ਢਾਈ ਫੁੱਟ ਹੈ, ਇਹਦੇ ਪੈ ਮੋਟੇ ਪੈਪਾਂ ਵਾਲਾ, ਇਹਦਾ ਥੋੜ੍ਹੇ ਹੌਲੇ ਪੈਪ ਹੈ ਜੀ। ਇਹਦਾ ਢਾਈ ਲੱਖ ਰੁਪਏ ਰੇਟ ਹੈ, ਇਹਦਾ ਆਪਣਾ ਦੋ ਪੰਤਾਲੀ ਰੇਟ ਹੈ ਜੀ। ਕਿਸੇ ਵੀ ਕੋਈ ਵੀਰ ਲੈਣ ਦਾ ਚਾਹਵਾਨ ਹੋਵੇ ਵੀਡੀਓ ਦੇਖ ਕੇ ਬੁੱਕ ਕਰ ਸਕਦਾ। ਸੇਮ ਮਾਲ ਹੈ, ਸੇਮ ਫਰਸ਼ ਹੈ, ਸੇਮ ਹਿੱਸਾ ਹੈ, ਸੇਮ ਹੱਬ ਹੈ। ਇਹਦਾ ਇੱਕ ਦਾ ਰਿਵਿਊ ਕਰਾਤਾ ਵੀਰ ਜੀ, ਦੋਨਾਂ ਦਾ ਬਣਾਵਾਂਗੇ ਕੋਈ ਫਾਇਦਾ ਹੀ ਨਹੀਂ। ਮਾਲ ਸੇਮ ਹੈ, ਹਰੇਕ ਚੀਜ਼ ਸੇਮ ਹੈ। ਕਈ ਵੀਰ ਫਿਰ ਦੇਖਦੇ ਟਾਈਮ ਬੋਰ ਹੋ ਜਾਂਦੇ ਆ, ਉਹ ਕੱਟ ਕਰ ਦਿੰਦੇ ਆ ਵੀਡੀਓ ਨੂੰ, ਕੋਈ ਫਾਇਦਾ ਨਹੀਂ ਜੀ। ਇਹਦਾ ਢਾਈ ਲੱਖ ਰੁਪਏ ਆਪਣਾ, ਇਹਦਾ ਦੋ ਲੱਖ ਪੰਤਾਲੀ ਹਜ਼ਾਰ ਰੁਪਏ ਹੈ। ਸੇਮ ਮਾਲ ਹੈ ਜੀ, ਸੇਮ ਰੰਗ ਹੈ ਦੋਨਾਂ ਨੂੰ, ਰੋਇਲ ਬਲੂ ਬਹੁਤ ਪਿਆਰਾ ਕਲਰ ਹੈ ਜੀ। ਇਹ ਆਪਣਾ ਤੇਰਾਂ ਫੁੱਟੇ ਟ੍ਰੇਲਰ ਹੋ ਗਏ ਜੀ। ਦੋਨਾਂ ਨੂੰ ਇਹਨਾਂ ਨੂੰ ਸੇਮ ਮਾਲ ਹੈ, ਇਹਨਾਂ ਦਾ ਬਿੱਡ ਦਾ ਵੀ ਫਰਕ ਨਹੀਂ ਹੈਗਾ ਜੀ, ਇਹ ਬਿੱਡ ਵੀ ਸੇਮ ਹੈ ਦੋਨਾਂ ਦੇ। ਅਤੇ ਕੱਲੀ ਕੱਲੀ ਚੀਜ਼ ਇਹਨਾਂ ਨੂੰ ਸੇਮ ਲੱਗੀ ਹੋਈ ਹੈ ਵੀਰ ਜੀ। ਹੁੱਕ ਅੱਗੇ ਸਾਢੇ ਤਿੰਨ ਇੰਚੀ ਲੱਗੀ ਹੋਈ ਹੈ ਜੀ, ਜਿਹੜੀ ਟਰੈਕਟਰ ਨੂੰ ਪੈਂਦੀ ਹੈ। ਸਿੰਗਲ ਜੈਕ ਦੇ ਵਿੱਚ ਟ੍ਰੇਲਰ ਹੈ ਜੀ, ਇਹ ਤੇਰਾਂ ਫੁੱਟ ਬਾਡੀ ਹੈ ਜੀ, ਇਹਨਾਂ ਤੇਰਾਂ ਫੁੱਟ ਲੰਬੇ ਹੈ ਜੀ, ਇਹ ਸੱਤ ਫੁੱਟ ਚੌੜੇ ਹੈ। ਸਵਾ ਦੋ ਫੁੱਟ ਬਾਡੀ ਹੈ ਅਤੇ ਬਿੱਡ ਤਿੰਨ ਫੁੱਟ ਦੇ ਹੈ ਜੀ ਇਹਨਾਂ ਦੇ।
ਦੋ ਲੱਖ ਪੱਚੀ ਪੱਚੀ ਹਜ਼ਾਰ ਰੁਪਏ ਦੇ ਵਿੱਚ ਰੈਡੀ ਰੈਡੀ ਹੈ ਵੀਰ ਜੀ। ਇਹ ਸਿੰਗਲ ਜੈਕ ਦੇ ਵਿੱਚ ਹੈ ਜੀ, ਦੇਖ ਸਕਦੇ ਹੋ। ਬੱਤੇ ਇਹਨਾਂ ਨੂੰ ਤਿੰਨ ਡੇਢ ਦੇ ਨੇ ਜੀ, ਚਾਸੀ ਇਹਨਾਂ ਨੂੰ ਦਸ ਇੰਚੀ ਹੈ। ਜੈਕ ਇਹਨਾਂ ਨੂੰ ਇੱਕੋ ਵੀਰ ਜੀ ਢਾਈ ਸੌ ਕੁਇੰਟਲ ਵਾਲਾ ਹੈ ਜੀ। ਟਾਇਰ ਵੀਹ ਪੱਚੀ ਪੈਸੇ ਨੇ ਜੀ, ਬੇਦਾਗ। ਆਪਣਾ ਮੱਛੀ ਗਾਟਾ ਲੰਬਾ ਹੈ ਜੀ, ਸਭ ਚੀਜ਼ ਇਹਨਾਂ ਨੂੰ ਇਹਨਾਂ ਵਾਂਗੂ ਹੀ ਲੱਗੀ ਹੋਈ ਹੈ ਹੈਵੀ। ਆਪਣਾ ਦਸ ਗੇਜ ਸਾਈਡ ਹੋ ਗਈ ਜੀ, ਵੈਲਡਿੰਗ ਦੀ ਸਫਾਈ ਫੁੱਲ ਹੋ ਗਈ ਵੀਰ ਜੀ। ਤੇਰਾਂ ਫੁੱਟ ਟ੍ਰੇਲਰ ਹੈ ਜੀ, ਇਹਨੂੰ ਆਪਾਂ ਨੇ ਪੰਦਰਾਂ ਬੱਤੇ ਪਾਏ ਹੋਏ ਆ ਜੀ, ਪੰਦਰਾਂ ਹੀ ਐਂਗਲਾਂ ਨੇ, ਚਾਰ ਚਾਰ ਸਪੋਰਟਾਂ ਨੇ ਵੀਰ ਜੀ। ਉਹ ਟਰਾਲਿਆਂ ਦਾ ਦੱਸਣਾ ਰਹਿ ਗਿਆ ਜੀ ਚੌਦਾਂ ਫੁੱਟਾਂ ਦਾ, ਉਹਨਾਂ ਨੂੰ ਵੀ ਦੋਨਾਂ ਨੂੰ ਚਾਰ ਚਾਰ ਸਪੋਰਟਾਂ ਲੱਗੀ ਹੋਈਆਂ ਨੇ ਜੀ ਸਾਈਡਾਂ 'ਤੇ, ਦੇਖ ਸਕਦੇ ਹੋ ਬੱਤਿਆਂ ਦੀ। ਪਹਿਲੀ ਸਪੋਰਟ ਅੱਗੇ ਹੈ ਜੀ, ਦੂਜੀ ਟਾਇਰਾਂ ਦੇ ਅੱਗੇ ਹੈ, ਤੀਜੀ ਟਾਇਰਾਂ ਦੇ ਵਿੱਚ ਹੈ, ਚੌਥੀ ਲਾਸਟ ਦੇ ਵਿੱਚ ਹੈ ਜੀ। ਐਵੇਂ ਹੀ ਪਰਲੀ ਸਾਈਡ ਲੱਗੀ ਹੋਈ ਹੈ ਜੀ। ਇਹ ਟਰਾਲੇ ਨੂੰ ਵੀ ਸਾਰਿਆਂ ਨੂੰ ਹੀ ਲੱਗੀ ਹੋਈ ਹੈ ਜੀ। ਇਹ ਤਾਂ ਬਾਰਾਂ, ਗਿਆਰਾਂ, ਦਸ ਫੁੱਟੇ ਨੂੰ ਵੀ ਆਪਾਂ ਸਪੋਰਟਾਂ ਲਾਉਂਦੇ ਆ। ਇਹ ਆਪਣਾ ਰੈੱਡ ਕਲਰ ਦੇ ਵਿੱਚ ਬਾਰਾਂ ਫੁੱਟ ਹੋ ਗਿਆ ਜੀ, ਇਹਦਾ ਵੀ ਰਿਵਿਊ ਕਰਾ ਦਾਂਗੇ। ਇਹਦੀ ਆਪਣਾ ਦਸ ਇੰਚੀ ਚਾਸੀ ਹੋ ਗਈ ਜੀ, ਅੱਗੇ ਟਰੈਕਟਰ ਨੂੰ ਹੁੱਕ ਪੈਂਦੀ ਹੈ ਜਿਹੜੀ, ਉਹ ਸਾਢੇ ਤਿੰਨ ਇੰਚੀ ਹੋ ਗਈ। ਜੈਕ ਵਾਲਾ ਪਾਈਪ ਸਾਰਾ ਅੰਡਰਗਰਾਉਂਡ ਕੱਢਿਆ ਜੀ, ਪੌੜੀ ਇੱਕ ਅੱਗੇ ਹੋ ਗਈ, ਇੱਕ ਆਪਣਾ ਸਾਈਡ ਤੇ ਹੋ ਗਈ। ਬਿੱਡ ਦੇ ਵਿੱਚ ਇੱਕ, ਦੋ, ਤਿੰਨ, ਚਾਰ ਪੈਪ ਗੋਲ ਹੋ ਗਏ ਜੀ, ਚੌਥਾ ਪੰਜਵਾਂ ਪੈਪ ਆਪਣਾ ਚਕੋਰ ਹੋ ਗਿਆ ਜੀ। ਮੁੱਛ ਲੱਗੀ ਹੋਈ ਆ ਦੋਨੋਂ ਟਰਾਲਿਆਂ ਦੇ। ਇਹਨਾਂ ਦਾ ਰੇਟ ਵੀਰ ਜੀ ਦੋ ਲੱਖ ਪੱਚੀ ਪੱਚੀ ਹਜ਼ਾਰ ਰੁਪਏ ਹੈ ਜੀ। ਦੋ ਫਾੜੀ ਹੀ ਇਹਨਾਂ ਦੇ ਡਾਲੇ ਨੇ ਜੀ। ਹੱਬ ਇਹਨਾਂ ਦੀ ਦਸ ਨਟੀ ਹੈ ਜੀ, ਦੇਖ ਸਕਦੇ ਹੋ। ਬਿੱਲ ਕੱਪ ਨਹੀਂ ਇਹਨਾਂ ਨੂੰ ਲਾਏ ਵੀਰ ਜੀ, ਬਾਕੀ ਬਿੱਲ ਕੱਪ ਤੋਂ ਹਜ਼ਾਰ ਰੁਪਏ ਦਾ ਸੌਦਾ ਹੁੰਦਾ ਜੀ, ਉਹ ਤਾਂ ਲਾ ਵੀ ਦੇਵਾਂਗੇ, ਕੋਈ ਦਿੱਕਤ ਨਹੀਂ। ਆ ਜਾਓ ਤੁਸੀਂ ਜਦ ਮਰਜ਼ੀ, ਜਦ ਮਰਜ਼ੀ ਵਿਜ਼ਿਟ ਕਰੋ ਵੀਰ ਜੀ। ਫਰਸ਼ ਜਹਾਜ਼ੀ ਹੈ ਜੀ, ਪਿਓਰ ਓਰੀਜਨਲ ਦੋਨੋਂ ਟਰਾਲਿਆਂ ਦਾ, ਦੇਖ ਸਕਦੇ ਹੋ ਜੀ। ਇਹਦਾ ਵੀ ਜਹਾਜ਼ੀ, ਇਹਦਾ ਦੋਨੋਂ ਸੇਮ ਹੈ ਵੀਰ ਜੀ। ਸਵਾ ਦੋ ਫੁੱਟ ਬਾਡੀ, ਢਾਈ ਤਿੰਨ ਫੁੱਟ ਦੇ ਬਿੱਡ ਹੈ ਜੀ ਇਹਨਾਂ ਦੇ। ਪਰਾਂ ਚੌਦਾਂ ਫੁੱਟਿਆਂ ਦੇ ਢਾਈ ਫੁੱਟ ਦੇ ਬਿੱਡ ਸੀ ਜੀ, ਇਹਨਾਂ ਦੇ ਤਿੰਨ ਫੁੱਟ ਦੇ ਬਿੱਡ ਹੈ। ਇਹਨਾਂ ਦਾ ਰੇਟ ਦੋ ਲੱਖ ਪੱਚੀ ਹਜ਼ਾਰ ਰੁਪਏ ਹੈ ਵੀਰ ਜੀ। ਜਿਹੜਾ ਮਰਜ਼ੀ ਬੁੱਕ ਕਰ ਸਕਦੇ ਹੋ, ਜਿਹੜਾ ਮਰਜ਼ੀ ਤਿਆਰ ਕਰਾ ਸਕਦੇ ਹੋ। ਬਾਕੀ ਕਈ ਵੀਰਾਂ ਨੂੰ ਟਰੈਕਟਰ ਦੇ ਨਾਲ ਦਾ ਰੰਗ ਚਾਹੀਦਾ ਹੁੰਦਾ ਹੈ ਜੀ, ਉਹ ਫਿਰ ਆਰਡਰ 'ਤੇ ਤਿਆਰ ਕਰਾ ਸਕਦੇ ਹਾਂ। ਚਾਰ ਪੰਜ ਦਿਨ ਦੇ ਵਿੱਚ ਆਪਾਂ ਰੈਡੀ ਕਰਕੇ ਦੇ ਦਾਂਗੇ ਜੀ। ਅੰਬਾਲੇ ਸ਼ਹਿਰ ਵੀਰ ਜੀ ਆਪਣੀ ਵਰਕਸ਼ਾਪ ਹੈ ਜੀ, ਭੇਵੇ ਰੋਡ 'ਤੇ, ਐਨ ਐਚ ਇੱਕ ਸੌ ਬਵੰਜਾ ਰੋਡ 'ਤੇ ਆਪਣੀ ਦੁਕਾਨ ਹੈ ਜੀ, ਐਨ ਐਚ ਇੱਕ ਸੌ ਬਵੰਜਾ। ਜਦ ਮਰਜ਼ੀ ਪਹੁੰਚ ਸਕਦੇ ਹੋ ਵੀਰ ਜੀ। ਮੋਬਾਇਲ ਨੰਬਰ ਆਪਾਂ ਸਕਰੀਨ 'ਤੇ ਨਹੀਂ ਸ਼ੋਅ ਕਰ ਕਰਦੇ ਵੀਰ ਜੀ, ਮੋਬਾਇਲ ਨੰਬਰ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਦਿੰਦੇ ਹਾਂ ਜੀ, ਤੁਸੀਂ ਨੋਟ ਵੀ ਕਰ ਸਕਦੇ ਹੋ। ਸੱਤਰ ਦੋ ਸੌ ਸਤੱਤਰ, ਦੁਬਾਰਾ ਫੇਰ ਸਤੱਤਰ ਹੈ ਜੀ, ਇੱਕ ਸੌ ਇਕਿਆਸੀ ਹੈ, ਸੈਵਨ ਜ਼ੀਰੋ seven zero two double seven ਦੁਬਾਰਾ ਡਬਲ ਸੈਵਨ ਵਨ ਏਟ ਵਨ। ਇੱਕ ਵਾਰ ਫਿਰ ਦੱਸ ਰਿਹਾ ਵੀਰ ਜੀ, ਸੈਵਨ ਜ਼ੀਰੋ ਟੂ ਡਬਲ ਸੈਵਨ ਦੁਬਾਰਾ ਡਬਲ ਸੈਵਨ ਵਨ ਏਟ ਵਨ। Description ਦੇ ਵਿੱਚ ਚੱਕ ਕੇ ਵੀਰ ਜੀ, ਜੇ ਟਰਾਲਿਆਂ ਦਾ ਕੁਝ ਦੱਸਣਾ ਰਹਿ ਗਿਆ ਹੋਵੇ ਜੀ, ਤੁਸੀਂ ਫੋਟੋਆਂ ਮੰਗਾ ਸਕਦੇ ਹੋ, ਵੀਡੀਓ ਮੰਗਾ ਸਕਦੇ ਹੋ, ਕੁਝ ਪੁੱਛ ਸਕਦੇ ਹੋ, ਕੁਝ ਦੱਸਣਾ ਰਹਿ ਗਿਆ ਹੋਵੇ ਫੋਟੋਆਂ ਵੀਡੀਓ ਮੰਗਾ ਸਕਦੇ ਹੋ ਅਤੇ ਲੋਕੇਸ਼ਨ ਮੰਗਾ ਸਕਦੇ ਹੋ, ਆਪਣੇ ਕੋਲ ਪਹੁੰਚ ਸਕਦੇ ਹੋ। ਭੇਵੇ ਰੋਡ 'ਤੇ ਅੰਬਾਲੇ, ਅੰਬਾਲੇ ਸ਼ਹਿਰ ਆ ਕੇ ਭੇਵੇ ਰੋਡ 'ਤੇ ਆਪਣੀ ਵਰਕਸ਼ਾਪ ਹੈ ਜੀ। ਵਰਕਸ਼ਾਪ ਦਾ ਨਾਮ MoHAN EnTerPrises TraLi Agriculture, ਅਤੇ ਫੋਨ ਕਰਕੇ ਤੁਸੀਂ ਪਹੁੰਚ ਸਕਦੇ ਹੋ ਵੀਰ ਜੀ। ਵੀਡੀਓ ਪੂਰੀ ਦੇਖਿਆ ਕਰੋ ਜੀ, ਲਾਈਕ ਵੀ ਕਰਿਆ ਕਰੋ ਅਤੇ ਕਮੈਂਟ ਵੀ ਕਰਿਆ ਕਰੋ ਅਤੇ ਕਮੈਂਟ ਕਰਕੇ ਦੱਸਿਆ ਵੀ ਕਰੋ ਵੀਡੀਓ ਕਿੱਦਾਂ ਦੀ ਲੱਗੀ, ਅਤੇ ਲਾਈਕ ਸ਼ੇਅਰ ਦੱਬ ਕੇ ਕਰਿਆ ਕਰੋ। ਕੱਲੀ ਕੱਲੀ ਚੀਜ਼ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਉਂਦੇ ਹਾਂ। ਜੇ ਕੁਛ ਪੁੱਛਣਾ ਵੀ ਰਹਿ ਗਿਆ ਹੋਵੇ, ਕਈ ਵਾਰ ਕਈ ਵੀਰਾਂ ਦੀ ਕੋਲ ਅਟੈਂਡ ਨਹੀਂ ਹੁੰਦੀ, ਆਪਣੇ ਸ਼ਹਿਰ ਦਾ ਅਤੇ ਪਿੰਡ ਦਾ ਨਾਮ ਲਿਖ ਕੇ ਵੀਰ ਜੀ ਮੈਸੇਜ ਕਰ ਦਿਆ ਕਰੋ WhatsApp 'ਤੇ ਕਿ ਸਾਨੂੰ ਇਹ ਸਾਈਜ਼ ਟਰਾਲਾ ਚਾਹੀਦਾ ਹੈ ਜੀ। ਹੁਣ ਵੀਰ ਜੀ ਇਹ ਆਪਣਾ ਬਾਰਾਂ ਫੁੱਟ ਆ ਗਿਆ ਜੀ। ਇਹ ਆਪਾਂ ਵੀਡੀਓ ਪਾਉਂਦੇ ਹੀ ਰਹਿੰਦੇ ਆ ਜੀ। ਜਹਾਜ਼ੀ ਫਰਸ਼ ਦੇ ਵਿੱਚ ਅੱਠ ਇੰਚੀ ਇਹਨੂੰ ਚਾਸੀ ਹੈ ਜੀ, ਢਾਈ ਸੌ ਕੁਇੰਟਲ ਵਾਲਾ ਇਹਨੂੰ ਜੈਕ ਹੈ ਵੀਰ ਜੀ, ਦੇਖ ਸਕਦੇ ਹੋ। ਬਾਰਾਂ ਗੇਜ ਇਹਦੀ ਸਾਈਡ ਵਾਲੀ ਚਾਦਰ ਹੈ ਜੀ, ਫਿਨਿਸ਼ਿੰਗ ਇਹਨੂੰ ਫੁੱਲ ਹੈ ਜੀ, ਮੱਛੀ ਹੁੱਕ ਹੈ ਜੀ, ਅੱਠ ਇੰਚੀ ਚਾਸੀ ਹੈ। ਬਿੱਡ ਵਾਲੇ ਪੈਪ ਇਹਦੇ ਪਲਾਜ਼ਮਾ ਕਟਿੰਗ ਬਿੱਡ ਹੈ ਜੀ, ਹੈਵੀ ਵਾਲੇ ਪੈਪ ਹੈ। ਇੱਕ ਲੱਖ ਪਚਾਸੀ ਹਜ਼ਾਰ ਰੁਪਏ ਇਹਦਾ ਰੇਟ ਹੈ ਵੀਰ ਜੀ। ਜਹਾਜ਼ੀ ਫਰਸ਼ ਹੈ ਜੀ ਇਹਨੂੰ, ਦੋ ਦਸ ਨਟੀ ਹੀ ਹੱਬ ਹੈ ਵੀਰ ਜੀ, ਸੇਮ ਮਾਲ ਹੈ ਜੀ, ਸਿਰਫ ਚਾਸੀ ਅੱਠ ਇੰਚੀ ਹੈ ਜੀ ਅਤੇ ਬੱਤੇ ਤਿੰਨ ਡੇਢ ਦੇ ਨੇ। ਉੱਪਰ ਬਾਡੀ ਉੱਪਰ ਪੈਪ ਪਿਆ ਹੋਇਆ ਜੀ। ਉਹ ਤਾਂ ਕਈ ਵੀਰਾਂ ਨੂੰ ਐਂਗਲ ਦੀ ਚੁਆਇਸ ਹੁੰਦੀ ਆ, ਕੋਈ ਰੇਟ ਦਾ ਫਰਕ ਨਹੀਂ ਹੁੰਦਾ ਜੀ, ਕੋਈ ਘੱਟ ਵੱਧ ਨਹੀਂ ਹੁੰਦਾ। ਇਸੇ ਰੇਟ ਦੇ ਵਿੱਚ ਐਂਗਲ ਵੀ ਪਾ ਦਾਂਗੇ, ਪੈਪ ਪਵਾਉਣਾ ਹੈ ਪੈਪ ਵੀ ਪਾ ਦਾਂਗੇ। ਵੈਸੇ ਅੱਜ ਕੱਲ੍ਹ ਟ੍ਰੈਂਡ ਜੋ ਚੱਲ ਰਿਹਾ ਹੈ ਜੀ ਉਹ ਪੈਪ ਦਾ ਹੀ ਹੈ। ਇਹ ਆਪਣਾ ਸੋਲਾਂ ਫੁੱਟ ਟ੍ਰੇਲਰ ਹੋ ਗਿਆ ਜੀ, ਇਹਦੀ ਅਲੱਗ ਤੋਂ ਵੀਡੀਓ ਬਣਾਵਾਂਗੇ। ਇਹ ਆਪਣਾ ਨੱਬੇ ਰੁਪਏ ਕਿੱਲੋ ਤੋਲ ਕੇ ਰੈਡੀ ਹੋਇਆ ਹੈ ਜੀ, ਰਾਜਸਥਾਨ ਜਾਣਾ ਹੈ। ਇਹ ਆਪਣਾ ਬਾਡੀ ਇਹਦੀ ਬਾਰਾਂ ਫੁੱਟ ਦੀ ਦੋ ਫੁੱਟ ਕਰਦੇ ਹਾਂ ਜੀ। ਬਾਰਾਂ ਫੁੱਟ ਤੋਂ ਬਾਅਦ ਜਿਵੇਂ ਤੇਰਾਂ ਫੁੱਟ ਉਹ ਆ ਗਏ, ਤੇਰਾਂ ਫੁੱਟ ਤੋਂ ਬਾਰਾਂ ਫੁੱਟ ਤੋਂ ਬਾਅਦ ਸਵਾ ਦੋ ਬਾਡੀ ਸਟਾਰਟ ਹੋ ਜਾਂਦੀ ਹੈ ਜੀ। ਤੇਰਾਂ ਫੁੱਟ ਦੀ ਸਵਾ ਦੋ ਫੁੱਟ ਬਾਡੀ ਹੈ ਜੀ। ਇਹ ਚੌਦਾਂ ਫੁੱਟ ਦੀ ਵੀ ਸਵਾ ਦੋ ਫੁੱਟ ਬਾਡੀ ਹੈ। ਬਾਕੀ ਕਿਸੇ ਵੀਰ ਨੂੰ ਆਪਣੀ ਚੁਆਇਸ 'ਤੇ ਘੱਟ ਵੱਧ ਬਾਡੀ ਕਰਾਉਣੀ ਹੁੰਦੀ ਆ, ਕਈ ਵੀਰ ਦੋ ਬਾਰਾਂ ਫੁੱਟ ਦੀ ਹੀ ਢਾਈ ਫੁੱਟ ਕਰਾਉਂਦੇ ਆ, ਕੋਈ ਦਿੱਕਤ ਨਹੀਂ, ਉਹ ਕਸਟਮਾਈਜ਼ ਹੁੰਦਾ ਹੈ ਜੀ ਸਾਰਾ, ਜਿਵੇਂ ਕਹੋਗੇ ਉਹੀ ਆਪਾਂ ਕਰ ਲਾਂਗੇ। ਅਤੇ ਵੀਡੀਓ ਵੀਰ ਜੀ ਪੂਰੀ ਦੇਖਿਆ ਕਰੋ, ਕਮੈਂਟ ਕਰਿਆ ਕਰੋ ਅਤੇ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ। ਧੰਨਵਾਦ ਵੀਰ ਜੀ। ਆਪਾਂ ਤੁਹਾਨੂੰ ਆਪਣੇ YouTube channel 'ਤੇ ਇੱਦਾਂ ਹੀ ਨਵੇਂ ਨਵੇਂ ਟਰਾਲਿਆਂ ਦੀ ਵੀਡੀਓ ਦਿਖਾਉਂਦੇ ਰਹਾਂਗੇ। ਕਈ ਵੀਰ ਕਹਿੰਦੇ ਨੇ ਕਿ ਵੀਡੀਓ ਕਈ ਦਿਨ ਬਾਅਦ ਕਿਉਂ ਪਾਉਂਦੇ ਹੋ? ਵੀਰ ਜੀ ਗਾਹਕ ਇੰਨਾ ਹੋ ਗਿਆ, ਹਰ ਰੋਜ਼ ਦੋ ਪੀਸ ਤਿਆਰ ਹੁੰਦੇ ਆ ਜੀ, ਫਿਰ ਗਾਹਕ ਵੀ ਸੰਭਾਲਣਾ ਪੈਂਦਾ ਜੀ। ਅਗਰ ਜੇ ਵੀਡੀਓ ਰੋਜ਼ ਪਾਉਂਦੇ ਆ, ਗਾਹਕ ਨਹੀਂ ਸਾਂਭ ਹੁੰਦਾ ਜੀ, ਗਾਹਕ ਜ਼ਿਆਦਾ ਆਉਂਦੇ ਆ, ਫਿਰ ਜੇ ਨਾ ਫੋਨ ਚੱਕੀਏ ਬਾਈ ਪਰੇਸ਼ਾਨ ਹੁੰਦੇ ਆ ਆਪਣੇ, ਫਿਰ ਕਿਆ ਫਾਇਦਾ ਹੋਊਗਾ ਜੀ ਜੇ ਗਾਹਕ ਹੀ ਫੋਨ ਕਰਨੋਂ ਬੰਦ ਹੋ ਗਿਆ ਜੀ। ਇਸ ਕਰਕੇ ਵੀਡੀਓ ਕਦੇ ਕਦੇ ਹੀ ਪਾਉਂਦੇ ਆ, ਜਿੰਨਾ ਕੁ ਆਪਾਂ ਪਕਾ ਸਕਦੇ ਹਾਂ ਵੀਰ ਜੀ। ਇਹ ਵੀਡੀਓ 'ਤੇ ਮੈਂ ਜਾਣਦਾ ਜੀ ਤੀਹ ਪੈਂਤੀ ਟਰਾਲੇ ਬੁੱਕ ਹੋ ਜਾਣੇ ਆ ਜੀ।
ਇਸ ਕਰਕੇ ਫਿਰ ਹਰ ਰੋਜ਼ ਵੀਡੀਓ ਪਾ ਕੇ ਕਿੱਦਾਂ ਵੀਰ ਜੀ ਟਰਾਲੇ ਦੇਵਾਂਗੇ ਜੀ ਬਾਈਆਂ ਨੂੰ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।